ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel Sran family ਤੇ। ਇਹ ਹੈਗਾ ਜੀ ਬਲੌਗ, ਮੇਰੀਆਂ ਨਣਦਾਂ ਆਈਆਂ ਸੀ ਤੇ ਇਹ ਆ ਰਹੇ ਨੇ ਗੱਡੀ ਦੇ ਵਿੱਚ। ਇਹ ਉਹਨਾਂ ਦੀ ਗੱਡੀ ਹੈ, ਉਹਨਾਂ ਨੇ ਖੁਦ ਹੀ ਵੀਡੀਓ ਬਣਾਈ ਸੀ ਤੇ ਮੈਂ ਇਹਦੇ ਵਿੱਚ ਜਿਹੜੀ ਆਪਦੀ ਵੋਇਸ ਰਿਕਾਰਡ ਕੀਤੀ ਆ। ਤੇ ਇਹ ਆਪਣੀ ਜਿਹੜੀ ਘਰ ਵਾਲੀ ਗਲੀ ਹੁਣ ਮੁ- ਮੁੜਨਗੇ, ਬੋਹਾ ਦਾ ਬਾਜ਼ਾਰ ਆ ਗਿਆ ਇਹ, ਜਿੱਥੋਂ ਦੀ ਆਪਣਾ ਲੰਘ ਕੇ ਆਉਂਦੇ ਹੁੰਦੇ ਆਪਾਂ ਘਰ ਲਈ ਰਸਤਾ। ਤੇ ਇਹ ਸਾਰੀ ਫੈਮਿਲੀ, ਬੱਚੇ, ਦੀਦੀ ਹੁਣੀ ਸਾਰੇ ਆਏ ਸੀਗੇ ਤੇ ਇਹਨਾਂ ਦੀ ਗੱਡੀ ਆ ਰਹੀ ਹੈ। ਇੱਥੇ ਆਪਣੀ ਦੁਕਾਨ ਆ ਗਈ, ਉਹ ਦੇਖੋ ਦੁਕਾਨ ਵੀ ਦਿਖਾ ਰਹੇ ਨੇ, ਫਰੈਂਡਸ ਟੈਲੀਕਾਮ। ਤੇ ਅੱਗੇ ਅੱਗੇ ਜਾ ਰਹੇ ਨੇ। ਆਹ ਦੇਖੋ ਆਪਣੀ ਦੁਕਾਨ ਆ ਗਈ ਇਹ। ਤੇ ਇਸ ਤੋਂ ਬਾਅਦ ਅੱਗੇ ਆਪਣੇ ਘਰ ਵਾਲਾ ਜਿਹੜਾ ਰਾਹ ਆਊਗਾ। ਤੇ ਬੱਚਿਆਂ ਨੇ ਵੀਡੀਓ ਬਣਾਈ ਸੀ ਤਾਂ ਮੈਂ ਇਸ ਕਰਕੇ ਜਿਹੜੀ ਆਪਣੇ ਬਲੌਗ ਦੇ ਵਿੱਚ ਐਡ ਕਰਤੀ ਤੇ ਆਉਂਦਿਆਂ ਦੀ, ਕਿਉਂਕਿ ਮੇਰੇ ਕੋਲ ਉਹਨਾਂ ਦੇ ਪਹੁੰਚਣ ਤੇ ਵੀਡੀਓ ਰਿਕਾਰਡ ਨਹੀਂ ਸੀ ਹੋਈ, ਬਲੌਗ ਨਹੀਂ ਸੀ ਬਣਿਆ। ਇੱਧਰ ਆਪਣੇ ਹੁਣ ਘਰ ਵਾਲਾ ਜਿਹੜਾ ਮੋੜ ਆ ਉਹ ਮੁੜ ਜਾਣਗੇ ਇੱਦਾਂ। ਤੇ ਫਿਰ ਇਸ ਤੋਂ ਬਾਅਦ ਫੇਰ ਆਊਗੀ ਆਪਣੇ ਘਰ ਵਾਲੀ ਗਲੀ ਤੇ ਸਾਹਮਣੇ ਹੋਊਗਾ ਆਪਣਾ ਘਰ। ਤੇ ਬਣੇ ਰਹੋ ਜੀ ਵੀਡੀਓ ਨਾਲ ਐਂਡ ਤੱਕ, ਜ਼ਰੂਰ ਦੇਖਿਓ, ਵੀਡੀਓ ਇੰਟਰਸਟਿੰਗ ਹੋਊਗੀ, ਪੂਰਾ ਰੌਣਕ ਮੇਲਾ ਲੱਗੂਗਾ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ।
ਅੱਜ ਹੀ ਹੈ।
ਲਓ ਗਾਇਜ਼, ਮਿਲੋ, ਸਾਡੀਆਂ ਭੈਣਾਂ ਪਹੁੰਚੀਆਂ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਆ, ਠੀਕ ਆ? ਪਹੁੰਚ ਗਏ ਤੁਸੀਂ?
ਠੀਕ ਆ, ਵਧੀਆ, ਤੁਸੀਂ ਦੱਸੋ? ਹਾਂਜੀ।
ਬੋਲੀਆਂ ਬਹੁਤ ਸੋਹਣੀਆਂ ਪਾਉਂਦੇ ਹੋ, ਤੁਹਾਨੂੰ ਲੈ ਕੇ ਜਾਵਾਂਗੇ ਗਿੱਧੇ ਗਿੱਧੇ 'ਚ ਲੈ ਕੇ ਜਾਵਾਂਗੇ ਤੁਹਾਨੂੰ, ਠੀਕ ਆ?
ਠੀਕ ਆ, ਠੀਕ ਆ, ਜਦੋਂ ਮਰਜੀ।
ਰੰਗ ਬੋਹਾ ਪ੍ਰੋਗਰਾਮ ਕਰਾਵਾਂਗੇ, ਉਹ ਤੁਹਾਨੂੰ ਗੈਸਟ ਦੇ ਤੌਰ ਤੇ ਬੁਲਾਵਾਂਗੇ।
ਠੀਕ ਆ, ਜਦੋਂ ਮਰਜੀ ਲੈ ਜਾਓ। ਠੀਕ ਆ, ਠੀਕ ਆ, ਤਿਆਰ ਆ ਆਪਾਂ ਨੱਚਣ ਨੂੰ, ਤਿਆਰ ਆ ਪੂਰੇ।
ਜ਼ਰੂਰ ਜ਼ਰੂਰ ਪਹੁੰਚਿਓ। ਸਾ- ਚਲੋ ਜੀ, ਉਹ ਸਾਡੀਆਂ ਬੇਟੀਆਂ ਨੇ, ਇਹ ਵੀ ਸਾਡੀ ਸਿਸਟਰ ਨੇ। ਕਿਵੇਂ ਹੋ, ਠੀਕ ਹੋ ਭਾਈ?
ਹਾਂਜੀ ਹਾਂ, ਬਹੁਤ ਵਧੀਆ।
ਬਹੁਤ ਵਧੀਆ ਪਹੁੰਚ ਗਏ? ਰਾਹ 'ਚ ਦਿੱਕਤ ਤਾਂ ਨਹੀਂ ਆਈ ਕੋਈ?
ਨਹੀਂ ਜੀ, ਗੁਰਦੁਆਰਾ ਸਾਹਿਬ ਵੀ ਜਾਏ।
ਠੀਕ ਹੈ, ਸੈਦਲ ਸਾਹਿਬ ਦਰਸ਼ਨ ਕਰਕੇ ਆਏ ਨੇ ਸਾਰੇ ਜਣੇ। ਇੱਧਰ ਸਾਡਾ ਭਾਂਜਾ ਬੈਠਾ, ਕਿਵੇਂ ਆ ਫਿਰ? ਇਹ ਗਿਆਨੀ ਧਿਆਨੀ ਬੰਦਾ ਜੀ, ਗੁਰਸਿੱਖ ਬੰਦਾ ਸਾਡਾ, ਘੈਂਟ ਬੰਦਾ ਏ। ਉਧਰ ਤਾਂ ਤੁਸੀਂ ਜਾਣਦੇ ਹੀ ਹੋ ਸਾਰੇ।
ਜੇ ਤੁਸੀਂ ਤੀਆਂ ਤੇ ਜਾਂਦੀਆਂ ਫਿਰ ਬੜਾ ਵਧੀਆ ਲੱਗਦਾ ਸੀ ਹਨਾ।
ਤੀਆਂ ਤੇ ਫਿਰ ਢੂਹੀ ਦੁਖਦੀ ਸੀ ਮੇਰੇ।
ਸਾਡੇ ਇਕੱਠ ਵੀ ਬਾਹਲਾ ਸੀ।
ਉਦਣ ਉਦਣ ਬੈਠਿਆ ਨਹੀਂ ਸੀ ਆਂਦਾ।
ਇਹ ਕਹਿੰਦੀ ਫਿਰ ਐਵੇਂ ਹੀ ਨਾਲੇ ਬਹਾਨਾ ਬਣ ਜੂ, ਫਿਰ
ਕਿੱਥੇ ਕਰਾਈ ਤੁਹਾਡੇ ਤੀਆਂ?
ਸਾਡੇ ਤਾਂ ਦੋ ਤੀਆਂ ਸੀਗੀਆਂ, ਇੱਕ ਸਰਕਾਰੀ, ਇੱਕ
ਪ੍ਰਦੀਪ ਨੇ ਕਹਿਣਾ ਹਨਾ ਵੀ ਤੂੰ ਬਾਗੀ ਹੈਗੀ।
ਗੱਲ ਹੀ ਬਣ ਜਾਂਦੀ ਆ।
ਪ੍ਰਾਈਵੇਟ।
ਤੁਹਾਡੇ ਪਿੰਡ?
ਹਾਂ, ਤਾਂ ਕਰਕੇ ਨਹੀਂ ਗਈ।
ਹੋਰ ਇੱਕ ਸਰਪੰਚ ਨੇ ਕਰਵਾਈਆਂ ਸੀ।
ਅੱਛਾ ਜੀ।
ਹਾਂ, ਦੋ ਵਾਰੀ ਲੱਗੀਆਂ ਨੇ ਨਾ।
ਇੱਕ ਅੱਡ ਕਰਵਾਈਆਂ।
ਹੂੰ। ਸਾਰੇ ਕਾਸੇ ਦੀ
ਮੈਂ ਇਹਨੂੰ ਕਹੀ ਜਾਂਦੀ ਸੀ, ਮੈਂ ਦੋ ਘੰਟੇ ਨੂੰ ਆ ਜਾਊਗਾ ਉਹ, ਮੈਂ ਕਿਉਂ ਐਵੇਂ ਕਾਹਲੀ ਪੈ ਰਹੀ ਆ, ਸਾਰਾ ਕੁਝ ਕਰ ਦੂਗਾ।
ਹੁਣ ਮੈਨੂੰ ਆਖਿਆ ਮੈਂ ਇੱਥੇ ਮੇਰਾ ਮਨ ਦੁਖੀ ਹੋਇਆ ਪਿਆ, ਵੀਡੀਓ ਨਹੀਂ ਚਾਹੀਦੀ ਹੈਗੀ।
ਹੋਰ ਮੈਂ ਤੂੰ ਨਾ ਆਇਆ, ਕਹਿੰਦੀ ਮੈਂ ਵੀਡੀਓ ਨਹੀਂ ਪੈਂਦੀ ਹੈਗੀ।
ਇਹ ਕਰੀ ਵੀ ਨਾ ਆਇਆ, ਮੈਂ ਕਿਹਾ ਮੈਨੂੰ ਨੀ ਪਤਾ, ਮੇਰਾ ਜੀ ਨਹੀਂ ਕਰਦਾ ਨਹਾਉਣ ਨੂੰ।
ਅਸੀਂ ਕੱਲ ਦੇ ਦੇਖੀ ਜਾਂਦੇ ਆ ਵੀ
ਵੀ ਪਾਉਣਗੇ
ਵੀ ਹੋਰ ਵੀਡੀਓ ਨਹੀਂ ਪਾਈ।
ਕੱਲ ਦੀ ਪਾਈ ਜਾਂਦੀ ਆ ਦੀਦੀ, ਕੱਲ ਦੀ ਨਹੀਂ ਪੈਂਦੀ
ਆ।
ਪੈਣਗੇ, ਪਾਉਣਗੇ, ਹਾਂ।
ਕੋਈ, ਐਪ 'ਚ ਪ੍ਰੋਬਲਮ ਹੋ ਗਈ। ਵੀਡੀਓ ਤਾਂ ਬਥੇਰੀ ਬਣਾਈ ਸੀਗੀ ਉੱਥੇ।
ਉੱਥੇ ਫਿਰ ਉਹ ਉਹਨਾਂ ਦੇ ਕੋਈ ਐ ਹੁੰਦਾ ਸੂਟਾਂ ਦਾ ਸਸਤਾ ਹੁੰਦਾ ਜਾਂ ਊਂ ਹੁੰਦਾ ਵੀ ਆਪਦਾ ਦਿਖਾਉਣਾ ਹੁੰਦਾ ਉਹਨਾਂ
ਫ਼ਰਕ ਹੁੰਦਾ ਜੀ, ਐ ਹੁੰਦਾ ਵੀ ਆਪਦੀ ਆਪਦੀ ਵਰਾਇਟੀ ਵੀ ਹੁੰਦੀ ਆ ਹਰੇਕ ਦਾ ਹਨਾ।
ਕਢਾਈ ਦਾ ਹੁੰਦਾ ਹਨਾ।
ਹਾਂਜੀ, ਤੇ
ਹਾਂ
ਸੋਹਣੇ ਵੀ ਬਥੇਰੇ ਹੁੰਦੇ ਨੇ ਸੂਟ ਤੇ
ਸੋਹਣੇ ਵੀ ਹੁੰਦੇ ਨੇ
ਹਾਂ ਸੋਹਣੇ
ਰੇਟ ਵੀ ਬਾਹਲੇ ਹੁੰਦੇ ਨੇ।
ਤੇ ਰੇਟ ਵੀ ਹੁੰਦੇ ਨੇ, ਬੁਟੀਕ ਦੀ ਜਗ੍ਹਾ ਦੀ ਮਹਿੰਗੇ ਵੀ ਬਹੁਤ ਹੁੰਦੇ ਕਿਉਂਕਿ ਬੁਟੀਕਾਂ ਦੇ ਤਾਂ ਮਹਿੰਗੇ
ਹੁਣ ਜਿਵੇਂ ਆਪਣੇ ਪ੍ਰਿੰਟਡ ਸੂਟ ਨੇ, ਇਹਦਾ ਦੇਖ
ਹਾਂ
ਹੁੰਦੇ ਨੇ।
ਉਹੀ ਰੇਟ ਨੇ ਜਿਵੇਂ ਆਪਣੇ
ਬੁਟੀਕ ਨੇ ਨਾ ਫਿਰ ਸਾਰੇ
ਹਾਂ।
ਆਮ ਮਿਲਦੇ ਆ।
ਬੁਟੀਕਾਂ ਦਾ ਕੰਮ ਆ।
ਜਿਵੇਂ ਹੁਣ ਵਿੱਚ ਵਿੱਚ ਪੀਸ ਵਧੀਆ ਨੇ, ਦੇਖ ਵਧੀਆ ਕੱਪੜਾ, ਕੋਈ ਨਵਾਂ ਕੱਪੜਾ ਹੈਂਡ ਵਰਕ ਦੇ ਸੂਟ, ਉਹ ਮਹਿੰਗੇ
ਵਿੱਚ ਹੁੰਦੇ ਨੇ ਵੀ ਘੱਟ ਵਾਲੇ ਵੀ ਹੁੰਦੇ ਆ, ਜਵੈਲਰੀ ਵੀ ਹੁੰਦੀ ਆ। ਜਵੈਲਰੀ ਬਹੁਤ ਸੋਹਣੀ ਸੀਗੀ ਕੱਲ ਉੱਥੇ।
ਆਹ ਲੱਗੀ ਵੀ ਸੀਗੀ ਚੂੜੀ
ਨੇ, ਕੋਈ
ਹਾਂ
ਚਾੜੀਆਂ ਜੀਆਂ।
ਪੰਤਾਲੀ ਸੌ ਦਾ, ਕੋਈ ਪੰਜ ਹਜ਼ਾਰ ਦਾ, ਫਿਰ ਇੰਨੇ ਦਾ ਤਾਂ ਦੁਕਾਨ ਤੇ ਹੀ ਆਉਂਦੇ ਨੇ।
ਹਾਂ ਹਾਂ ਬਹੁਤ ਸੋਹਣੀਆਂ ਸੀਗੀਆਂ।
ਸੋਹਣੇ ਬਹੁਤ ਸੀ।
ਉੱਥੇ ਪਰ ਇਹ ਚੀਜ਼ ਹੋਊਗੀ ਉੱਥੇ ਉਹ ਐ ਉਹੀ ਚੀਜ਼ ਲੈ ਕੇ ਆਉਂਦੇ ਹੋਣਗੇ ਵੀ ਜਿਹੜੀ ਸਾਡੇ ਸੋਹਣੀ ਲੱਗੇ।
ਹੂੰ।
ਸੋਹਣੀ ਲੱਗੇ, ਜਿਹੜੀ ਅੱਜ ਕੱਲ੍ਹ ਟਰੈਂਡ ਦੇ ਵਿੱਚ ਚੱਲਦੀ ਆ।
ਹਾਂ ਜਿਹੜੀ ਹੁਣ ਆਪਾਂ ਆਪਾਂ ਆਮ ਆਪਾਂ ਦੁਕਾਨ ਤੇ ਲੈਂਦੇ ਉਹਨਾਂ ਨੇ ਕਿਹੜਾ ਪੁਰਾਣੀ ਦਿਖਾਉਣੀ ਆਪਾਂ ਨੂੰ।
ਮੇਰੇ ਤਾਂ ਹੱਡੀਆਂ ਹੀ ਦੁਖਣ ਹਟੀਆਂ, ਕਮਜ਼ੋਰੀ ਵਾਲੀ ਪੈਂਦੀ ਸੀ।
ਹਾਂ
ਵੀ ਉਹਨਾਂ ਨੇ ਆਪਦੀ ਜਿਹੜੀ ਆਪਦੇ ਬੁਟੀਕ ਦੀ ਫੇਮਸ ਚੀਜ਼ ਆ ਉਹ
ਅੱਛਾ, ਮੇਰੇ ਵੀ ਬਹੁਤ ਦੁਖਦਾ
ਜਿਹੜੇ
ਲੈ ਕੇ
ਸੀ ਗੋਡਾ
ਹਾਂ ਉਹ ਚੀਜ਼
ਆਉਂਦੇ ਨੇ।
ਉਦੋਂ ਉਦੋਂ
ਹੈ।
ਹੁੰਦੀ ਹੋਊ।
ਬਾਅਦ ਗੋਡਾ ਦੁਖਣ ਲੱਗ ਗਿਆ ਸੀ ਮੇਰਾ।
ਆ
ਤੇ
ਮੇਰੇ ਤਾਂ ਗੋਡੇ ਵਾਲੇ ਦੁਖਦਾ
ਬਠਿੰਡੇ ਵੀ ਸੀ ਖਾਣੀ ਕਿੱਥੇ ਸੀ
ਮੈਂ
ਆ ਗੋਡੇ।
ਬਹੁਤ ਥਾਵਾਂ ਤੇ ਤੁਹਾਡੇ ਮਹਿਲ ਕਲਾਂ ਵੀ ਆ ਹੁਣ ਪਤਾ ਨੀ ਕਿਹੜੀ ਤਰੀਕ ਨੂੰ ਆ।
ਤਾਂ ਤਿੰਨ ਚਾਰ ਦਿਨ ਜਾਂਦੇ ਰਹੇ ਅਸੀਂ, ਉੱਥੋਂ ਕਰਾ ਕੇ
ਮੈਲਬਨ।
ਹਾਂ, ਜਾ ਕੇ ਦੇਖ
ਲਿਆਏ, ਪਰ ਠੀਕ ਹੋ ਗਏ।
ਹੂੰ।
ਆਇਓ, ਮੈਂ ਤੁਹਾਨੂੰ ਦੱਸੂਗੀ ਤਰੀਕ ਕਿਹੜੀ ਆ।
ਉਹਦਨੇ
ਪਰ ਮੇਰਾ
ਨਰਸੇ ਮਸਲਾ
ਇੱਥੇ ਵੀ ਬਰਨਾਲੇ ਵੀ ਸੀ, ਉਹਦਨੇ ਮਨ ਕਹਿੰਦੀ ਸੀ ਕਹਿੰਦੀ ਚੱਲੀਏ।
ਅੱਗੇ ਨਾਲੋਂ ਤਾਂ ਫਰਕ ਹੈਗਾ। ਅੱਗੇ ਤਾਂ ਮੈਂ ਊਂ ਲੱਤ ਜੀ ਦੋ ਵਾਰੀ ਫੇਰ
ਜਾ ਦੇ
ਜਸਵਿੰਦਰ
ਹੁਣ ਤਾਂ ਲੱਗ
ਦੇਖ ਕੇ ਆਇਆ ਕਰੋ,
ਬਰਾੜ ਆਈ ਸੀ।
ਫੇਰ ਹੋ ਗਿਆ ਹੋਊ।
ਬਹੁਤ ਸੋਹਣੇ ਹੁੰਦੇ ਨੇ ਦੀਦੀ।
ਹਾਂ, ਅੱਗੇ ਨਾਲੋਂ ਤਾਂ ਫਰਕ ਆ।
ਪੈਲਸ ਚ ਸੀਗੀ ਜਸਵਿੰਦਰ ਬਰਾੜ ਆਈ ਸੀ।
ਤੂੰ ਉਹ ਕਰ ਲਿਆ ਕਰ, ਤੇਲ ਤੂਲ ਮਸਲ ਲਿਆ ਕਰ ਸਰੋਂ ਦਾ, ਟਕੋਰ ਕਰ ਲਿਆ ਕਰ
ਉਦਣ ਇਹ ਗੋਰੀ ਜੀ ਵੀ ਗਈ ਸੀ ਐ ਤੇਲੂ ਵਾਲਿਆਂ ਨੇ,
ਅੱਛਾ ਅੱਛਾ
ਪਾਣੀ ਦੀ।
ਇਹ ਵੀ ਉੱਥੇ ਸੀ।
ਦੱਸਿਆ ਨੀ ਡਾਕਟਰ ਨੇ ਮੈਨੂੰ।
ਅੱਛਾ ਅੱਛਾ।
ਹਾਂ,
ਕੀ ਕਹਿੰਦਾ?
ਉਹਨੇ ਤਾਂ ਉਹ ਦੱਸੀ ਹੈਗੀ ਵੀ
ਇਹ ਉਹਦਨੇ ਮਨ ਕਹਿੰਦੀ ਸੀ, ਕਹਿੰਦੀ ਕੱਢ ਲਾ
ਆ ਮਹਿਲ ਕਲਾਂ ਪਤਾ ਨੀ ਕਿੰਨੀ ਤਰੀਕ ਦੀ ਆ,
ਸੇਕਾ ਲਾਉਣਾ ਦੱਸਿਆ ਇੱਕ ਸੇਕਾ।
ਦੇਖਾ ਚਾਬੀ ਕਿਹੜੀ ਹੈ?
ਉਦੋਂ ਦੇਖ ਕੇ ਆਇਓ, ਉੱਥੇ ਵੀ ਬਹੁਤ
ਨਹੀਂ, ਜਿਵੇਂ ਹੁਣ
ਹਾਂ।
ਇਕੱਠ ਹੁੰਦਾ।
ਸਰੋਂ ਦਾ ਤੇਲ
ਕੋਈ ਨੀ ਮਰਜੀ
ਪੁਰਾਣਾ
ਨਹਾਉਣੀ ਹੈ ਤੂੰ,
ਜਿਹਾ ਸਰਵਾ।
ਝੋਲੇ ਝੂਲੇ ਕੱਢੇ ਹੋਏ, ਝੋਲੇ
ਉਹਦਾ ਤੇਲ ਲਾ ਕੇ ਵੀ
ਹਾਂ।
ਝੂਲੇ ਊੜੇ ਆੜਿਆਂ
ਜਿਹੜਾ ਤੇਲ
ਉਹ ਤਾਂ ਉਹ ਬਣਾਉਂਦੇ ਆ
ਨੂੰ।
ਪਾਣੀ ਹੈ ਕੋਸਾ ਕੋਸਾ ਪਾ ਕੇ ਕੋਈ ਦੋ ਮਿੰਟ ਟਕੋਰ ਕਰ ਲੈ।
ਉਹ ਜਿਹੜੇ ਆ ਮੋਟੇ ਜਿਹੇ ਜਿਹੜੇ ਉਹ।
ਨਾ ਨਾ, ਮਜ਼ਾ ਬਹੁਤ ਆਉਂਦਾ, ਕੱਲ ਤਾਂ ਸਾਨੂੰ ਬੜਾ ਮਜ਼ਾ ਆਇਆ।
ਉਹਦਾ ਤੇਲ ਤਾਂ ਇੰਨਾ ਗੁਣਾਕਾਰੀ ਆ।
ਤੇਰਾ ਠੀਕ ਹੋ ਗਿਆ ਗੋਡਾ?
ਮੇਰਾ
ਇਹ
ਆ ਕੱਲੀ ਚਾਬੀ
ਤਾਂ
ਨਵੀਂ ਚੀਜ਼ਾਂ ਵੇਖਣ
ਨਾਲ
ਤੇਰੇ ਕੀ ਨੁਕਸ ਸੀ ਗੋਡੇ 'ਚ?
ਨੂੰ ਹਨਾ ਫਿਰ ਵਧੀਆ ਲੱਗਦੀ
ਮੇਰੇ ਹੀ ਸੀ ਉਹ ਗੈਪ ਪੈ ਗਿਆ ਸੀ ਹੱਡੀਆਂ 'ਚ।
ਅਸੀਂ ਕੱਢ ਕੇ
ਗੈਪ ਪੈਂਦਾ ਨਹੀਂ ਹੁੰਦਾ, ਗੈਪ ਘਟਦਾ ਹੁੰਦਾ।
ਇਹਦੇ ਵੀ ਆਈ ਆ।
ਪਤਾ ਨੀ ਘਾਟ ਗਿਆ, ਪਤਾ ਨੀ ਪੈ ਗਿਆ।
ਲੈ।
ਗੈਪ ਤਾਂ ਆਪਣੇ ਹੁੰਦਾ ਹੀ ਹੈਗਾ, ਉਹ ਗੈਪ ਐ ਜੁੜ ਜਾਂਦਾ ਨਾਲ, ਇੰਨਾ ਕੁ ਗੈਪ ਹੁੰਦਾਗਾ।
ਜੁੜ ਹਾਂ, ਜੁੜ ਗਈਆਂ ਸੀ ਇਹ।
ਉਹ ਐ ਜੁੜ ਕੇ ਹੱਡੀ ਭਰਨ ਲੱਗ ਜਾਂਦੀ ਆ।
ਐ ਹਾਂ, ਐ ਜੁੜ ਗਈ ਸੀ।
ਮੇਰਾ ਹੁਣ ਕੜਕ ਵੀ ਹੁੰਦਾਗਾ।
ਮੇਰਾ ਤਾਂ ਬਾਲਾ ਬੁਰਾ ਹਾਲ ਸੀ।
ਹੱਡੀ ਅੜਦੀ ਆ ਮੇਰੀ।
ਗਗਨ ਨੂੰ ਪੁੱਛ, ਜੇ ਤਾਂ ਮੈਂ ਬਹਿ ਜਾਂਦੀ ਸੀ ਤਾਂ ਤਾਂ ਉੱਠ ਨਹੀਂ ਹੁੰਦਾ ਸੀ ਮੈਥੋਂ, ਜੇ ਮੈਂ ਖੜੀ ਹੋਈ ਸੀ ਤਾਂ ਮੈਥੋਂ ਬੈਠਾ ਨਹੀਂ ਜਾਂਦਾ
ਹੂੰ। ਇਹਦਾ ਤਾਂ ਆਪ ਕਿੰਨਾ ਬੁਰਾ ਹਾਲ ਸੀਗਾ।
ਤੈਨੂੰ ਢੂਹੀ ਦੀ ਪ੍ਰੋਬਲਮ ਹੈ।
ਤੂੰ ਕਿੱਥੇ ਬਹਿੰਦੀ
ਹਾਂ।
ਢੂਹੀ ਦੀ ਦੀਦੀ ਭਾਰ ਚੱਕੀ ਗਏ,
ਸੀਗੀ?
ਕਿੱਥੇ
ਬੱਠਲ ਬੁੱਠਲ
ਥੱਲੇ।
ਵੀ ਜੇ ਹੁਣ
ਚੱਕਦੇ ਰਹੇ ਗੋਹਾ।
ਤੁਹਾਡੇ ਪਤਾ ਕਾਹਦੇ ਨਾਲ ਮੈਨੂੰ ਉਦਣੀ ਵੀ ਲੱਗਿਆ
ਮੰਜੇ ਤੇ ਵੀ ਬਹਿ ਜਾਂਦੀ ਸੀ ਮੈਂ,
ਹਾਂ।
ਸੀ ਤੇਰੀ ਵੀਡੀਓ ਚ ਵੀ।
ਫੇਰ ਵੀ ਮੈਥੋਂ ਛੇਤੀ ਛੇਤੀ ਮੈਂ ਖੜੀ ਨਹੀਂ ਹੋ ਸਕਦੀ ਸੀ।
ਜਿਹੜੇ ਉਹ ਚੱਕ ਕੇ ਨੀਵੇਂ ਥਾਂ ਤੋਂ ਚੱਕ ਕੇ ਐਂ ਝੁਕਦੇ ਆ ਭਾਰ।
ਤੇਰੇ ਤਾਂ ਵਧੀਆ ਠੀਕ ਹੋ ਗਿਆ,
ਨਹੀਂ ਨਹੀਂ, ਮੇਰੇ ਨਾ
ਹਾਂ।
ਹੱਡੀ ਨਹੀਂ ਭੁਰੀ ਹੋਣੀ ਤੇਰੀ।
ਡਿਸਕ ਹਿੱਲੀ ਹੋਈ ਆ ਮੇਰੇ, ਡਿਸਕ ਹਿੱਲੀ ਜਾਂਦੀ ਆ, ਮੈਂ ਵਜਨ ਜ਼ਿਆਦਾ ਚੱਕ ਨਹੀਂ ਸਕਦੀ।
ਨਾ, ਮੇਰੇ ਊਂ ਸੀ ਹੋ ਮੇਰੇ ਨਾ ਪਹਿਲਾਂ ਵੀ ਦੁਖਣ ਲੱਗ ਗਿਆ ਸੀ।
ਹੁਣ ਦੇਖ ਲਓ ਕਿੰਨੇ ਮਹੀਨੇ ਹੋ ਗਏ
ਹਾਂ।
ਉਦੋਂ ਵੀ ਮੈਂ ਦੋ ਵਾਰੀ ਮਸਲਾਇਆ ਉੱਥੋਂ, ਅਸੀਂ ਤਾਂ ਫਿਰ
ਉੱਥੇ ਚੱਕਦੀ ਆ, ਬੱਠਲ ਬੁੱਠਲ ਵੀ ਪਾਉਂਦੇ ਰਹੇ ਆ ਹਨਾ,
ਹੂੰ।
ਦਵਾਈ ਲੈਣ ਜਾਂਦੇ ਹਾਂ ਉੱਥੋਂ, ਮਸਲਾ ਲਿਆਉਂਦੇ ਹਾਂ ਦੇਖ।
ਤੇ ਗੋਹਾ ਵੀ ਦੋ ਟਾਈਮ ਦਾ ਹੋ ਜਾਂਦਾ ਸੀ, ਬੱਠਲ ਭਾਰੇ ਹੋ
ਹੱਡੀ ਤਾਂ ਨਹੀਂ ਭੁਰੀ ਤੇਰੀ?
ਨਾ, ਹੱਡੀਆਂ
ਫਿਰ ਮੇਰੀ
ਜਾਂਦੇ ਸੀ, ਉੱਚਾ
ਹੁੱਡੀਆਂ ਨੀ ਭੁਰੀਆਂ।
ਹੱਡੀ ਭੁਰੀ ਆ ਥੋੜੀ ਜਿਹੀ,
ਨੀਵਾਂ ਹੋ ਜੇ ਪੈਰ ਧਰਿਆ
ਹਾਂ,
ਨੁੱਕਰ ਭੁਰੀ ਆ।
ਜਾਂਦਾ ਜਦੋਂ।
ਉੱਚੇ ਨੀਵੇਂ ਨਹੀਂ ਜਿਹੜੇ ਤੁਸੀਂ ਅੰਦਰ।
ਤੇ ਉਦੋਂ ਸਾ
ਹਾਂ।
ਇਹ ਕਹਿੰਦੇ ਨਾ ਵੀ ਜੇ ਵਾਰੀ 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 ਥੋੜੇ ਟਾਈਮ ਬਾਅਦ ਤੁਹਾਡੀ ਨਿ- ਹਿੱਲੀ ਜਾਂਦੀ ਆ, ਤਾਂ ਇਹ ਗੱਲ ਹੁੰਦੀ ਆ ਵੀ ਤੁਹਾਨੂੰ ਫਿਰ ਇਹ ਆਪਰੇਸ਼ਨ ਨਾਲ ਵੀ ਉਹ ਜਗ੍ਹਾ ਅੰਦਰੋਂ ਹੀ ਮੈਂ ਕਹਿੰਦਾ ਮੋਕਲੀ ਹੋ ਗਈ ਹਨਾ, ਵੀ ਐ ਹੋ ਜਾਂਦੀ ਆ।
ਹੂੰ
ਕਹਿੰਦੀ ਉਹ ਖੜਨ ਖੜਨ ਨੂੰ ਫਟ ਜਾਂਦੀ ਆ, ਫਿਰ ਤੁਹਾਨੂੰ ਆਪਰੇਸ਼ਨ ਨਾਲ ਉਹ ਕਢਾਉਣੀ ਪੈਂਦੀ ਆ ਜੇ
ਕਿੱਧਰ ਵਗ ਗਿਆ?
ਹੂੰ।
ਬਾਰ ਬਾਰ ਐਂ ਹੋਈ।
ਘਰੇ ਆਇਆ ਨਾ।
ਨਹੀਂ ਜਿਹੜੀ ਦੂਜੀ ਉਹ ਸੀਗੀ ਉਹਦੀ
ਉਹ ਜਿਵੇਂ
ਖੰਘ ਲੱਗਦੀ ਹੈ ਘਰੇ।
ਹਰਕਮਨ ਦੀ ਮੰਮੀ ਆ ਗਈ, ਉਹਦੇ ਐਵੇਂ ਹੁੰਦੀਆਂ ਸੀਗੀਆਂ, ਹੁਣ ਜਮਾ
ਹਾਂ।
ਬਣਾ ਦੇ।
ਠੀਕ ਆ।
ਮੈਂ ਕਿਹਾ ਮੰਮੀ, ਕਹਿੰਦਾ ਉਹ ਤਾਂ ਢੂਹੀ ਦੁਖਦੀ ਆ।
ਪਹਿਲਾਂ ਉਹਦੇ ਆਹ ਤਾਂ ਜਮੀ ਨਿਕਲ ਗਿਆ
ਮੈਂ ਜਾ ਕੇ ਆ ਭਲਾ, ਕਹਿੰਦੀ ਮੇਰੀ ਢੂਹੀ ਦੁਖਦੀ ਆ। ਜਦੋਂ ਗਿਆ ਵੀ ਇਹ ਰੋਣ ਲੱਗ ਗਈ ਹੋਣੀ ਦੇਖ ਕੇ ਵੀ ਮੈਂ ਤਾਂ ਉੱਠਿਆ ਨਹੀਂ ਜਾਂਦਾ।
ਹੂੰ।
ਉਹਨੇ ਖੜੀ ਕਰੀ, ਮੈਨੂੰ ਆ ਕੇ ਕਹਿੰਦਾ ਮੰਮੀ ਉਹ ਤਾਂ ਜਾਕੜੀ ਪਈ ਆ ਜੰਮੀ, ਕਹਿੰਦਾ
ਹੋਰ ਉਹ ਮੈਨੂੰ ਕਹਿੰਦਾ ਚਾਚੀ ਕੀ ਹੋ ਗਿਆ?
ਬਹੁਤ ਔਖਾ ਗਾ ਢੂਈ ਦਾ ਤਾਂ।
ਉਹ ਤਾਂ ਮੈਂ ਠਾ ਕੇ ਆਇਆ ਕਹਿੰਦਾ। ਫੇਰ ਮੈਂ ਗਈ, ਮੈਂ ਕਿਹਾ ਮੈਂ ਤਾਂ ਆਖਿਆ ਵੀ ਚੱਲ ਮਾੜੀ ਮੋਟੀ ਊਂ ਲੱਗ ਜਾਂਦੀ ਹੈ, ਚੱਲ ਵੀ ਤਾਂ ਦੁਖਣ ਲੱਗ ਗਈ।
ਢੂਈ ਦਾ ਤਾਂ ਔਖਾ ਵੀ ਬਾਲਾ ਢੂਈ ਦਾ ਤਾਂ।
ਹੋਰ ਫੇਰ ਉਰੇ ਲੈ ਕੇ ਗਿਆ ਫਿਰ
ਹਜੇ ਲੱਤ
ਆਹ ਹੁਣ ਸਵੇਰੇ
ਡਾਕਟਰ।
ਗੋਡਿਆਂ ਦਾ ਤਾਂ ਫੇਰ ਵੀ ਥੱਲੇ ਹੁੰਦਾ ਗਾ ਗੋਡਾ ਤਾਂ।
ਸਵੇਰੇ ਮੇਰੇ ਵੀ ਆਪ ਜਾਮ ਹੋ ਜਾ, ਕੰਮ ਕਰ ਲਾ ਫੇਰ ਮੇਰੇ ਠੀਕ ਹੋ ਜਾਂਦਾ।
ਉਹ ਮੈਨੂੰ ਪਿੰਡ ਵਾਲੇ ਕਹਿੰਦੇ ਅਸੀਂ ਲੈ ਜਾਂਦੇ, ਬਾਈ ਨੇ ਉਹਦੀ ਠੀਕ ਤਾਂ
ਉਹ ਨਾ ਉਹ ਐਂ ਫੇਰ ਵੀ ਜਦੋਂ ਸਵੇਰੇ ਸਵੇਰੇ
ਉਹ ਤਾਂ ਤੁਹਾਨੂੰ
ਕਰਤਾ।
ਉੱਠਦੇ ਆ
ਹਾਂ,
ਸੌਖਾ ਗਾ ਡਾਕਟਰ ਦੇ
ਉਦੋਂ ਤੁਰਿਆ ਨਹੀਂ
ਉਦੋਂ ਬਾਹਰ।
ਉਧਰ
ਜਾਂਦਾ,
ਹੂੰ, ਉਹ ਉਧਰ
ਔਖਾ ਗਾ।
ਸਿੱਧਾ ਨਹੀਂ ਹੋਇਆ ਜਾਂਦਾ।
ਔਖਾ ਸੀ।
ਹਾਂ, ਮੇਰੇ ਵੀ ਮੇਰੇ ਵੀ ਇਹੀ ਕੰਮ ਆ।
ਜਦੋਂ ਸਰੀਰ ਚੱਲ ਪਏ ਫੇਰ ਫੇਰ ਨਹੀਂ ਦਿਨੇ ਨਹੀਂ। ਹਾਂ, ਮੈਂ ਵੀ ਐਂ ਦੋ ਤਿੰਨ ਦਿਨ
ਹਾਂ,
ਇਹ ਜੀ ਢੂਈਆਂ ਵਾਲਾ ਦਾ ਬਾਹਲਾ ਪੰਗਾ ਗਾ, ਬਾਹਲਾ ਸੌਂ ਲੱਗੇ।
ਕਰਾ ਕੇ ਲਿਆਂਦੀ ਸੀ।
ਮੈਂ ਤਾਂ ਐਤਕੀ ਦੇਖਿਆ ਵੀ ਇੰਨਾ ਜ਼ਿਆਦਾ ਦੁੱਖ ਹੁੰਦਾ ਢੂਹੀ ਦਾ। ਪਹਿਲਾਂ ਹੁੰਦੀ ਸੀ ਪਰ ਮੇਰੇ ਇੰਨੀ
ਬਾਹਲਾ ਦੁੱਖ ਢੂਈ ਦਾ।
ਮੇਰੇ ਵੀ ਭਰਜਾਈ ਦੀ ਸੀ ਜੋ ਉਹਦੀ ਹਰਪਾਲ ਦੀ ਮੰਮੀ ਦੀ, ਉਹਦੇ ਤੇ ਸਾਨੂੰ ਤਾਂ ਐਂ ਫਿਕਰ ਹੋ ਗਿਆ ਸੀ ਵੀ ਇਹਨਾਂ ਦੀ ਰੋਟੀ ਕੌਣ ਬਣਾਊਗਾ।
ਕਦੇ ਨਹੀਂ ਸੀ ਹੋਈ।
ਜਮੀ ਨਾਲ ਹੀ ਉਹਦੀ ਲੱਤ ਖੜ ਗਈ ਇੰਨੀ ਢੂਹੀ ਢੂਹੀ ਨਾਲ।
ਫੇਰ ਇਹ ਲੱਤ ਫਿਰ ਢੂਈ ਨਾਲ ਹੀ ਖੜਦੀ ਹੈ।
ਹਾਂ, ਫੇਰ ਉਹਨੇ ਤਾਂ ਲੁਧਿਆਣੇ ਕੋਈ ਡਾਕਟਰ ਹੈਗਾ ਪੱਖੋ ਕੇ ਪੱਖੋ ਕੇ, ਫੇਰ ਉੱਥੋਂ ਉਹਨੇ ਪਲੇਟਾਂ ਪਲੂਟਾਂ ਜਿਹੀਆਂ ਸੈੱਟ ਕਰਵਾਈਆਂ ਆਪਦੀਆਂ।
ਅੱਛਾ, ਹਾਂ, ਕਹਿੰਦੇ ਆ ਉੱਥੇ ਕੋਈ ਹੈਗਾ, ਕਹਿੰਦੇ ਉਹ ਸਰਵਾਈਕਲ ਦਾ ਵੀ ਇਲਾਜ ਕਰਦਾ ਗਾ।
ਫੇਰ ਸੈੱਟ। ਹਾਂ, ਉਹ ਡਾਕਟਰ ਕਹਿੰਦੇ ਬਹੁਤ ਵਧੀਆ, ਪਰ ਵੀ ਪਰਹੇਜ਼ ਰੱਖਣਾ ਪੈਂਦਾ ਵੀ ਤਿੰਨ ਮਹੀਨਿਆਂ ਦਾ।
ਸਾਨੂੰ ਮੇਰੇ ਭਾਬੀ ਨੂੰ ਵੀ ਦੱਸਿਆ ਸੀ ਕਿਸੇ ਨੇ। ਹਾਂ, ਪਰਹੇਜ਼ ਤਾਂ ਫਿਰ ਦੀ ਰੱਖਣਾ ਪੈਂਦਾ।
ਹਾਂ, ਤਿੰਨ ਮਹੀਨੇ।
ਮੇਰੇ ਡੇਢ ਮਹੀਨਾ ਪਲਾਸਟਰ ਲੈ ਲੈ ਗਿੱਟੇ ਦੇ।
ਆਹ
ਤੇਰੇ ਵੀ ਹੈ ਨਾ।
ਹੋਰ
ਇਹਦੇ
ਗਿੱਟਾ
ਮਾਸ ਫਟਿਆ ਹੋਇਆ ਸੀ ਕਿਤੇ?
ਕਿਹੜੇ ਤੇ ਸੀ, ਕਿਹੜੇ
ਟੁੱਟ ਗਿਆ ਸੀ ਗਿੱਟਾ।
ਟੁੱਟ ਕੇ ਹੱਡੀ
ਕਿਹੜੇ ਤੇ ਸੀ ਇਹਦੇ?
ਹਾਂ।
ਸਾਈਡ ਤੇ ਹੋ ਗਈ ਸੀ।
ਇਹ ਤਾਂ ਫੇਰ ਵੀ ਠੀਕ ਹੋ ਗਿਆ, ਵਧੀਆ ਰਹਿ ਗਿਆ, ਜਿਵੇਂ ਸ਼ੂਗਰ ਸੀਗਾ ਇਹਨੂੰ।
ਹੋਰ ਅਸੀਂ ਤਾਂ ਹੈਰਾਨ ਰਹਿ ਗਏ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਆਪਣੇ ਚੈਨਲ sran family ਤੇ।
ਮੈਂ ਮੰਜਾ ਡਾਹਿਆ ਮੈਨੂੰ ਅੰਦਰ ਪਿਆ।
ਇੱਧਰ ਆ ਦੀਦੀ ਹੁਣੀ ਨੂੰ ਇੱਧਰ ਭੇਜ ਦਿਆ।
ਚੱਲ
ਜੇ ਮੰਜਾ ਲਾਉਣਾ ਮੰਜਾ ਲਾ ਤੇ, ਮੈਨੂੰ ਤਾਂ ਕੋਈ ਚੱਕਰ ਨਹੀਂ।
ਨਾ ਫਿਰ
ਲਓ ਜੀ, ਅੱਜ ਆਪਣੀ ਦੀਦੀ ਹੁਣੀ ਆਏ ਨੇਗੇ, ਨਨਾਨਾ ਮੇਰੀਆਂ, ਤੇ ਮੇਰਾ ਨਾ ਮੂੰਹ ਪੱਕ ਗਿਆ ਬਹੁਤ ਜ਼ਿਆਦਾ, ਬੋਲਣ 'ਚ ਤਕਲੀਫ ਹੋ ਰਹੀ ਆ। ਤੇ ਉਹਨਾਂ ਨੇ ਆਉਣਾ ਸੀਗਾ ਮਿਲਣ, ਤੇ ਪਹਿਲਾਂ ਉਹ ਸੈਦਲ ਸਾਹਿਬ ਗੁਰੂ ਘਰ ਜਾ ਕੇ ਆਏ ਨੇ ਮੱਥਾ ਟੇਕਣ। ਤੇ ਹੁਣ ਆਪਾਂ ਆਪਾਂ ਚਾਹ ਪਾਣੀ ਪੂਣੀ ਦੇ ਦਾ ਉਹਨਾਂ ਨੂੰ, ਕੋਲਡ ਡਰਿੰਕ ਵਗੈਰਾ। ਤੇ ਹੁਣ ਆਪਾਂ ਬਣਾਉਂਦੇ ਆ ਰੋਟੀ ਤੇ ਸਬਜ਼ੀ ਸੁਬਜ਼ੀ ਦੇਖਦੇ ਆਂਗੇ ਕੀ ਬਣਦਾ ਗਾ।
ਕਰਨਾ ਹੋਇਆ।
ਇਹ ਤਾਂ ਹੈ ਹੀ।
ਬਸ ਥੋੜਾ ਜਿਹਾ ਟਾਈਮ ਹੋਰ, ਫਿਰ ਉੱਧਰ ਵਗ ਜਾਂਗੇ।
ਨਹੀਂ ਨਹੀਂ, ਵਧੀਆ ਚੱਲੀ ਜਾ।
ਮਸਾਂ ਪਰਮਾਤਮਾ ਨੇ ਸਾਡੀ ਤਾਂ ਸੁਣੀ ਆ ਉੱਧਰ
ਹੁਣ ਸਾਡੇ
ਅੱਛਾ।
ਉੱਧਰ।
ਉਹ ਕੋਈ ਨੀ, ਕੋਠੀਆਂ ਨੂੰ ਦੱਸ ਵੀ।
ਹੁਣ ਅਸੀਂ ਚਾਰ ਪੰਜ ਸਾਲ ਅਸੀਂ ਵੀ ਇਹੀ ਰਹੇ ਆ।
ਹਾਂ
ਕੋਠੀਆਂ ਨੂੰ ਦੱਸ ਆ ਵੀ ਵਧੀਆ ਨੇ, ਬੰਦੇ ਦੀ ਖੁਸ਼ੀ ਹੋਣੀ ਚਾਹੀਦੀ ਹੈਗੀ।
ਇੱਧਰ ਆ ਜਾ ਉੱਤੇ।
ਹਾਂ, ਪਰ ਇਹ ਗੱਲ ਕਮਰੇ ਤੇ ਹੁਣ ਇੱਕ ਆਉਣਾ ਦੋ ਚ ਹੀ ਟਾਈਮ ਲੰਘੀ ਜਾਂਦਾ ਸੀ।
ਘਰ ਨਾਲ ਥੋੜਾ ਹੁੰਦਾ ਗਾ। ਹਾਂ, ਘਰ ਨਾਲ ਥੋੜਾ ਹੁੰਦਾ ਗਾ,
ਨਹੀਂ, ਸਾਡੇ ਵਾਲੇ ਦੋ ਬਸ ਲੱਗਦਾ
ਹਾਂ
ਬੰਦਿਆਂ ਜੀਆਂ ਨਾਲ ਹੁੰਦਾ ਗਾ।
ਜਿਹੜਾ ਆਪਦੇ ਘਰੇ ਜਾ ਕੇ ਕੱਪੜੇ ਜਿਹੇ ਲਾਉਣੇ ਪਾ ਕੇ, ਉਹਦੇ ਵਰਗੀ ਮੌਜ ਨਹੀਂ ਕੋਈ।
ਹਾਂ, ਸਹੀ ਗੱਲ ਆ।
ਇੱਕ ਦੂਜੇ ਨੂੰ ਜੇ ਕੋਈ ਹੱਥੀ ਨਾ ਬੁਲਾ ਵੀ ਨਾ ਕੋਠੀ
ਆ ਜਾਓ ਦੀਦੀ, ਇੱਧਰ ਆ ਜਾਓ ਥੋੜਾ ਜਿਹਾ।
ਓ ਅੰਤਰ ਮੇਰੀ ਵੀਡੀਓ ਬਣਾਈ ਜਾਂਦੀ
ਕੀ ਹੋ ਗਿਆ?
ਆਹ ਤਾਂ ਬਾਜ਼ਾਰ ਦੀ ਬਣਾਉਂਦੇ ਜਾ ਕੇ ਕਹਿੰਦੀ ਮਾਮੇ ਨੂੰ ਕਹਾਂਗੇ।
ਹੈ।
ਆਹ ਸਾਡੇ ਮਾਮੇ ਦੀ ਦੁਕਾਨ।
ਮੈਂ ਤਾਂ ਇਹ ਸੋਚੀ ਜਾਂਦੀ ਸੀ ਤੁਸੀਂ ਦੁਕਾਨ ਤੇ ਉਤਰ ਕੇ ਤਾਂ ਨਹੀਂ ਆਏ
ਆ ਪਰੇ ਗੋਲੀ ਨਹੀਂ ਤਾਂ ਦਵਾਈ ਦੇ।
ਨਾ ਆਹ ਵੀਡੀਓ ਵੱਡੀ ਬਣਾ ਕੇ ਲੈ ਕੇ ਆਈ ਆ ਮਾਮੇ ਦੀ ਦੁਕਾਨ।
ਦੇ।
ਆਹ ਮੂਹਰੇ ਕਰਦੀ ਵਾ ਸਾਡਾ ਵੱਡਾ ਮਾਮਾ ਖਾਣ ਨੂੰ ਲਈ ਜਾਂਦਾ।
ਇਹਨੂੰ ਕੋਈ ਪਤਾ ਨੀ ਲੱਗਾ ਹੋਣਾ ਮੈਨੂੰ ਲੱਗਦਾ ਹਨਾ।
ਮਾਮੇ ਨੂੰ ਕੋਈ ਪਤਾ ਨੀ ਲੱਗਿਆ ਵੀ ਮਗਰ ਦੀ ਵੀਡੀਓ ਬਣਾ ਕੇ।
ਆ ਕਿਹਦੀ ਦਵਾਈ ਹੈਗੀ?
ਮੇਰੀ ਹੈ।
ਅੰਕਲ ਜੀ ਲੈ ਕੇ ਆਏ ਤੁਸੀਂ?
ਮੈਂ ਲਈ ਨੀ ਨਾ, ਇਹ ਤਾਂ ਮੇਰੀ ਬੀਪੀ ਦੀ ਹੈ। ਅੱਜ ਮੈਂ ਲਈ ਦਸ ਵਜੇ ਵਾਲੀ
ਮੈਂ ਤਾਂ ਆਹ ਗਲੀ ਆਇਆ
ਤੁਸੀਂ ਮੂਹਰੇ ਸੀ, ਗੱਡੀ ਮੋੜਨੀ ਸੀ
ਦਵਾਈ ਗਿਆ, ਇੱਕ ਵਜੇ ਲੱਗੀ
ਤੈਨੂੰ ਤਾਂ ਅਸੀਂ
ਮੂਹਰੇ
ਸੀ।
ਦੇਖ ਲਿਆ ਸੀ, ਤੂੰ ਸਾਡੇ ਮੂਹਰੇ ਮੂਹਰੇ ਹੁੰਦਾ ਸੀ।
ਮੂਹਰੇ ਮੂਹਰੇ ਸੀ।
ਆ ਸਾਈਡਾਂ ਦੇ ਲਿਫਾਫੇ ਟੰਗ ਰੱਖੇ ਸੀ ਮੈਂ।
ਉਹੀ ਲਿਫਾਫੇ ਦੇਖ ਕੇ
ਉਹੀ ਲਿਫਾਫੇ ਦੇਖ ਕੇ ਤਾਂ ਇਹਨਾਂ ਨੇ ਕਿਹਾ ਵੀ ਖਾਣ ਲਈ।
ਲਿਫਾਫੇ ਨਾਲ ਹੀ
ਅਸੀਂ ਕਿਹਾ ਮਾਮਾ ਇਹ ਜਵਾਕਾਂ ਨੂੰ ਮਾਮਾ ਮੈਂ ਕਿਹਾ, ਕਹਿੰਦੇ ਮਾਮਾ ਲਿਫਾਫੇ ਤੁਹਾਨੂੰ ਖਾਣ ਨੂੰ ਲਈ ਜਾਂਦਾ।
ਇਹ ਸੂਟ ਜਿਹਾ ਵਧੀਆ ਨਿਕਲੇ ਨੇਗੇ।
ਸੋਹਣਾ ਲੱਗਦਾ ਨਾ ਪਾਇਆ ਹੋਇਆ ਵੀ।
ਬਹੁਤ ਵਾਰੀ ਪਾ ਲਏ ਮੈਂ ਵਾਲੇ।
ਹੂੰ।
ਹਾਂ, ਬਹੁਤ ਵਾਰੀ ਪਾ ਲਿਆ ਤਾਂ ਮੈਂ।
ਇਹ ਉਹ ਸੋਹਣਾ ਰੱਖਦੇ,
ਹੌਲਾ ਹੋਊਗਾ ਨਾ ਨਾਲੇ।
ਹੌਲਾ।
ਖਰਾਬ ਨਹੀਂ ਹੁੰਦਾ ਕੱਪੜਾ ਇਹ।
ਹਾਂ।
ਇਕੱਠਾ ਜਿਹਾ ਨਹੀਂ ਹੁੰਦਾ।
ਹਾਂ, ਉਹ
ਹਾਂ, ਪ੍ਰੈਸ ਦੀ ਵੀ ਨਹੀਂ ਲੋੜ ਪੈਂਦੀ ਇੰਨੀ ਸ਼ਰਟ ਤੇ ਤਾਂ ਹਨਾ। ਚਲ ਉਹ ਤਾਂ ਮਸਲੀਨ ਦੀ ਹੈ ਸਲਵਾਰ ਤਾਂ ਇਹਦੀ।
ਹੂੰ।
ਸੋਹਣਾ ਲੱਗਦਾ ਪਾਇਆ ਹਨਾ। ਆਹ ਪਾਈਪਿੰਗ ਦੀਦੀ ਦੇਖਿਆ ਕੱਢੀ ਆ, ਕਿਵੇਂ ਕਢਾਈ ਆ।
ਆਪੇ ਲਾਈ ਉਹਨੇ, ਮੈਂ ਤਾਂ
ਅੱਛਾ, ਫਿਨਿਸ਼ਿੰਗ ਪੱਟੀ ਜੀ ਲਾਈ ਹੋਈ ਆ।
ਚੌਰਸ। ਹਾਂ, ਫਿਨਿਸ਼ਿੰਗ ਪੱਟੀ ਲੈ।
ਆਪੇ ਲਾ ਲੈਂਦੀ ਆ ਜਿਹੇ ਜਿਹੀ ਉਹਨੂੰ ਵਧੀਆ ਲੱਗਦੀ ਹੈਗੀ।
ਸੋਹਣੀ ਲੱਗਦੀ ਹੈ।
ਸੋਹਣੀ ਲੱਗਦੀ ਹੈ।
ਇਹ ਜਿਹੇ ਜਿਹੀ ਚੁੰਨੀ ਤੇ ਲਵਾ ਲੈਂਦੀ ਤੇ ਲਾ ਲੈਂਦੀ।
ਹਾਂ, ਇਹ ਚੁੰਨੀ ਤੋਂ ਇਹ ਵੀ ਲਵਾ ਲੈਂਦੀ।
ਮੈਂ ਮੈਨੂੰ ਸਿੰਪਲ ਸਿੰਪਲ ਚੰਗਾ।
ਫਿਰ ਚੁੰਨੀ ਦੇ ਗਗਨ ਫਰੋਜੀ ਨਹੀਂ ਸੋਹਣੀ ਲੱਗਣੀ।
ਆਹ ਇਹ ਲਵਾਉਂਦੀ ਆ ਮੈਨੂੰ, ਮੈਂ ਸਿੰਪਲ ਰੱਖੀ ਆ ਸੂਟ ਪਾਉਣ ਦੀ,
ਹਾਂ,
ਮੈਂ ਲਵਾਈ ਆ, ਕਹਿੰਦੀ ਸਿੰਪਲ।
ਮੇਰੇ ਕੋਲੇ ਵੀ ਐਵੇਂ ਦਾ ਸੂਟ ਆ ਮੈਨੂੰ।
ਸੋਹਣੀ ਲੱਗਦੀ ਹੈ, ਲਾਉਂਦੇ ਨੇ ਹੁਣ ਚੁੰਨੀਆਂ ਤੇ ਵੀ ਬੜਾ ਟਰੈਂਡ ਆ ਲੈਸਾਂ ਦਾ।
ਹੁਣ ਤਾਂ ਬਾਹਲਾ ਟ੍ਰੈਂਡ ਹੋ ਰਿਹਾ ਇਹਦਾ, ਲੈਸਾਂ ਦਾ ਬਾਹਲਾ ਹੋ ਰਿਹਾ।
ਹਾਂ,
ਮੈਨੂੰ ਲੈਸਾਂ ਚੰਗੀਆਂ ਨੀ ਲੱਗਦੀਆਂ ਬਾਹਲੀਆਂ।
ਅੱਛਾ,
ਮੈਨੂੰ ਐ ਸਿੰਪਲ ਚੀਜ਼ਾਂ ਹੀ ਵਧੀਆ ਲੱਗਦੀਆਂ ਨੇ ਬਸ। ਅੱਜ ਤਾਂ ਹੈਗੀ ਆ ਮਾੜੀ ਮੋਟੀ।
ਇਹ ਲੱਗੀਆਂ ਲਗਾਈਆਂ।
ਹਾਂ, ਮੈਨੂੰ ਸਿੰਪਲ ਵਧੀਆ।
ਆ ਭੈਣ ਭਰਾ ਲੜੀ ਜਾਂਦੇ ਨੇ।
ਇਹਦੇ ਇਕੱਠੇ ਕਰਦੇ ਬਹੁਤ ਮਾੜੇ ਆ। ਇਹਦੇ ਅਸੀਂ ਮੈਂ ਰਿਸ਼ਤੇਦਾਰ ਚ ਜਾਂ ਮੈਂ ਅੱਡੋ ਅੱਡੀ ਬੈਠੇ ਤੇਰੇ ਅਗਲੇ ਬੈਠੇ ਬੈਠੇ ਕਰੀ ਜਾਂਦੇ, ਮੈਂ ਕਿਹਾ ਅਗਲੇ ਮੂਹਰੇ ਦੇਖੀ ਮਾਂ ਉਹਦੇ ਰੀਤ ਦੇ ਜਾਣ ਦਿੰਦੇ ਹਟ ਹਟਣ ਨਾ ਹੱਸਣੋਂ ਹਟਣ ਨਾ।
ਸਹੀ ਗੱਲ ਆ, ਡੰਗੋ ਡੰਗੀ ਹੋਈ ਜਾਂਦੇ ਤੇ।
ਮੈਂ ਉਹਦੀ ਸੱਸ ਬੈਠੀ ਸਾਹਮਣੇ, ਮੈਂ ਕਿਹਾ ਅਗਲਾ ਕਹੂ ਖਣੀ ਮੈਨੂੰ ਦੇਖ ਦੇਖ ਹੱਸਦੇ ਆ।
ਹਾਂ, ਸਹੀ ਗੱਲ।
ਇਹਦਾ ਬਾਹਲਾ ਇਕੱਠੇ ਹੋ ਕੇ ਤਾਂ ਬਾਹਲਾ ਕੁਛ ਕਰਦੇ।
ਤਾਂ ਹੀ ਤਾਂ ਜੀ ਨਹੀਂ ਲੱਗਦਾ ਫਿਰ ਇਹਨਾਂ ਦਾ ਅੱਡੋ ਅੱਡ ਤਾਂ ਹੀ।
ਆਪਾਂ ਕਹਿ ਦਿੰਦੇ ਸੀ ਮਾਂ ਨੂੰ ਬੋਲਦੀ ਆ, ਮਾਂ ਬਿਨਾਂ ਜਮੀ ਨਹੀਂ ਲੱਗਦਾ ਨਾ।
ਨਾਲੇ ਜਾ ਕੇ ਕਿਤੇ ਫੋਨ ਫੜ ਲਓ ਫਿਰ। ਹੋਰ ਹੁਣ
ਐਂ ਲੱਗਦਾ ਵੀ ਸਾਰੇ ਹੀ ਸੁੰਨ ਸਰਾਲ ਹੋ ਗਿਆ ਹੁੰਦਾ ਨਾ ਸਾਰੇ ਹੀ।
ਲੈ ਮਾਂ ਪਿਓ ਬਿਨਾਂ ਤਾਂ ਫਿਰ ਵੀ ਹੁੰਦਾ ਹੀ ਹੈ।
ਉੱਥੇ ਵੀ ਐਂ ਲੱਗੀ ਹੋਊ ਮੈਨੂੰ ਸੁੰਨਾ ਸੁੰਨਾ।
ਘਰ ਸੁੰਨਾ ਹੋ ਜਾਂਦਾ ਗਾ, ਐਵੇਂ ਲੱਗਦਾ ਸੀ।
ਸਾਨੂੰ ਤਾਂ ਐਂ ਲੱਗੀ ਜਾਂਦੇ ਬਾਹਰੋਂ ਆਊਗੀ।
ਹੂੰ, ਕਰਦੀ ਸੀ ਕਿਰਨਦੀਪ ਦਾ।
ਐਨੇ ਜੇ ਰਾਜ ਨੇ ਕਹਿ ਦੇਣਾ ਸਾਡਾ ਇੰਨੇ ਇੰਨੇ ਚ ਸਾਡਾ ਬਣ, ਉਹਨੇ ਨਾਲ ਦੀ ਨਾਲ ਕਹਿਣਾ ਤੇਰਾ ਕਰਨ ਦੀ ਫਿਰਦੀ ਹੋਣੀ ਤਾਂ ਕਦੋਂ ਕੁ ਬਣੂਗਾ। ਇਹਨੇ ਕਹਿਣਾ ਨਾਲ ਦੀ ਨਾਲ
ਹਾਂ।
ਉਹਨੂੰ ਐਂ ਰਹਿੰਦਾ,
ਉਹਨੇ
ਨਾਲ ਦੀ ਨਾਲ ਕਹਿ ਦਿੰਦੀ ਸੀ।
ਐਂ ਰਹਿੰਦਾ।
ਨਾਲ ਦੀ ਨਾਲ ਉਹਨੇ ਕਹਿ ਦੇਣਾ, ਇਹਦੀ ਤਾਂ ਗੱਲ ਸੁਣਨੀ ਨਾ, ਨਾਲ ਦੀ ਨਾਲ ਇਹਨਾਂ ਨੇ ਸ਼ੁਰੂ ਕਰ ਦੇਣੀ।
ਹਾਂ, ਐਂ ਕਰਦੀ
ਮੈਨੂੰ
ਹਾਂ,
ਸੀ, ਐਂ ਕਰਦੀ।
ਕਹਿੰਦੀ ਸੀਗੀ ਇੱਥੇ ਕੀ ਹੈਗਾ, ਤਾਂ ਜੇਲ੍ਹ ਆ ਗਈ। ਮੈਨੂੰ ਐਂ ਕਹਿੰਦੀ ਸੀ, ਮੈਂ ਫਿਰ ਤੂੰ ਕਾਹਤੋਂ ਬੈਠੀ ਹੈਗੀ ਇੱਥੇ?
ਇੱਥੇ ਜੇਲ੍ਹ।
ਮੈਨੂੰ ਐਂ ਕਹਿੰਦੀ ਸੀਗੀ।
ਹਮ, ਉਹਨੂੰ ਇਹੀ ਰਹਿੰਦਾ ਸੀ ਕੀ ਮਾਂ ਨਾਲ ਇਹਨਾਂ ਦਾ ਬਣਨਾ।
ਜਦੋਂ ਇੱਕ ਵਾਰੀ ਚਲੇ ਜਾਏ ਬੰਦਾ ਫਿਰ ਨਹੀਂ ਕੋਈ ਮਿਲਦਾ ਹੈਗਾ ਕੋਈ ਨਾ ਕੋਈ
ਹਾਂ,
ਅਹੀਂ ਕਹੀ ਮੈਂ ਤਾਂ ਮਰੂੰਗੀ, ਮੈਂ ਤਾਂ ਮਰੂੰਗੀ ਜੇ ਲੈ ਕੇ ਆਏ।
ਆਵੇ। ਤਾਂ ਮੈਂ ਕਹਿੰਦਾ ਵੀ ਜਿੰਨਾ ਟਾਈਮ।
ਮੈਂ ਇਹਨਾਂ ਨੂੰ ਕਹੀ ਜਾਂਦੀ ਆ, ਇੱਥੇ ਸ਼ਾਮ ਜੇ ਨੂੰ ਇਹ ਬੈਠੇ ਪਈ ਮਾਂ ਦੇਖੀ ਬੀਬੀ ਨੂੰ ਦੋ ਘੰਟੇ ਹੋ ਗਏ ਗਈ ਨੂੰ, ਵੀ ਬਿਮਾਰ ਹੈਗੀ ਆ, ਮੁੜ ਕੇ ਨਹੀਂ ਆਈ, ਦੇਖ ਲਾ ਪਤਾ ਨਹੀਂ ਕਿਹਦੇ ਨਾਲ ਕਰੀ ਜਾਂਦੀ ਆ।
ਹੂੰ।
ਮੈਨੂੰ ਕਹਿੰਦੀ ਖੜ ਕੇ ਬਾਹਰ ਚ ਕਿਤੇ ਉਹਦੀ ਉਹ ਆ ਗਈ, ਐ ਖੜ ਗਈ ਬਾਰੀ ਨੂੰ ਹੱਥ ਪਾ ਕੇ, ਕਹਿੰਦੀ ਕਰ ਲੋ ਕਰ ਲੋ ਮੇਰੀਆਂ ਚੁਗਲੀਆਂ।
ਮੈਂ ਕਿਹਾ ਚੁਗਲੀਆਂ ਨਹੀਂ ਕਰਦੇ ਅਸੀਂ, ਅਸੀਂ ਤਾਂ ਸਹੀ ਗੱਲ ਕਰਦੇ।
ਕਿਹੜੀ ਗੱਲ, ਆਪਦਾ ਦਾ ਘਰ ਆ, ਦੱਸ ਤੁਸੀਂ ਹੱਦ ਕਰੀ ਜਾਂਦੇ।
ਸੰਗਦੇ ਅਸੀਂ ਕਦੋਂ?
ਕਿਹੜਾ ਬਗਾਨੀ ਥਾਂ ਤੇ ਆਏ ਹੋ ਨਾ ਵੀ।
ਸੰਗਦੇ ਨਹੀਂ ਅਸੀਂ, ਤੁਸੀਂ ਸੰਗੀ ਜਾਂਦੇ ਹੋ।
ਨਾ, ਅਸੀਂ ਤਾਂ ਕੋਈ ਸੰਗਦੇ ਨਹੀਂ।
ਅਸੀਂ ਤਾਂ ਕੋਈ ਸੰਗੇ।
ਤੈਨੂੰ ਮੈਂ
ਮਿੱਠਾ ਹੈਗਾ ਹਾਂ, ਕੱਟ ਕੇ ਲਿਆ ਜਿਹੜੇ ਪਏ ਨੇ ਉਹ
ਵਿੱਚ
ਇਹਦੇ ਵਿੱਚ ਘੋਲ ਲਓ, ਰਲਾ ਲਓ,
ਲਿਆ ਦਿੰਦੇ।
ਚਾਹ ਨਾਲ ਹੀ ਚੱਲਣਗੇ ਅਮਰੂਦ।
ਫਿਰ ਲਵ ਲਵ ਖਾਇਓ ਫਿਰ ਸਵਾਦ।
ਚਾਹ ਨਾਲ ਅਮਰੂਦ
ਚਟਨੀ ਨਾਲ ਗੁਲਾਬ ਜਾਮਣਾ।
ਕਿਹਨੇ ਖਾਂਦੇ? ਚਟਨੀ ਗੁਲਾਬ ਜਾਮਣ ਆਪਣਾ ਦੀ ਕੋਈ ਖਾਂਦਾ ਆਪਦਾ ਨਹੀਂ, ਕੌਣ ਖਾਂਦਾ?
ਵਿਆਹ ਚ ਕਹਿੰਦੇ ਚਟਨੀ ਗੁਲਾਬ ਜਾਮਣ। ਤੁਸੀਂ ਅਲਮਾਰੀਆਂ ਫੋਲ ਲਓ ਮਾਮੇ।
ਮੈਨੂੰ ਕਿਹਾ ਆਹ ਲਿਫਾਫੇ ਸਾਰੇ ਚ ਹੀ ਆ।
ਉਹਨੇ ਗੋਲੇ ਜਿਹੇ ਅਮਰੂਦ ਲਿਆ।
ਲੈ ਫੜ ਇਹ ਤਾਂ ਦੇ, ਇਹਨੂੰ ਆਪਦੀ ਬਿਊਟੀ ਪੂਜਾ ਕਰ ਲਾ।
ਉਹ ਬੜਾ ਗੰਢਾਂ ਖੁੱਲਣਗੀਆਂ।
ਧੋ ਲਿਆ ਮਾ।
ਕੇਲੇ ਤਾਂ ਨੀ ਲੋੜ ਧੋਣ ਦੀ।
ਇਹ ਚ ਪਾ ਗੁੱਡੀ।
ਉਹਦਾ ਵੀਰਾ ਆਲੂ ਬੁਖਾਰਾ ਯਾਦ ਕਰੀ ਜਾਂਦਾ ਸੀ।
ਅਮਰੂਦਾਂ ਵਾਲਾ ਵੀ ਆ ਗਿਆ ਅੱਜ।
ਸਾਰੇ ਧੋਣੇ ਆ?
ਨਾ ਬਸ ਕੱਟ ਦਾਂਗੇ।
ਹਾਏ, ਆ ਤਾਂ ਕਾਲਾ ਹੋ ਰਿਹਾ। ਮੈਂ ਕੇਲੇ ਤਾਂ ਨੀ ਧੋਣੇ।
ਕੇਲੇ ਥੋੜਾ ਧੋਣੇ ਨੇ।
ਆਹ ਤਾਂ ਕਿੰਨਾ ਪੋਲਾ ਏ।
ਹਾਏ, ਕੀ ਕਰਦੀ ਆ? ਪੀ ਲਿਓ। ਅਮਰੂਦ ਲਈ ਜਾਂਦੀ ਆ।
ਲੈ ਲੈ ਮਾਂ ਪਾਪਾ ਲੈ ਇੱਕ ਤਾਂ। ਹੋਰ ਹਾਂ, ਇਹ ਚ ਪਵਾ ਲਾ ਫਿਰ, ਲਿਫਾਫੇ ਤਾਂ ਮੁੱਕ ਗਏ ਜਮਾ ਬਾਈ।
ਮਿੱਠੇ ਨੇ।
ਚੱਲ ਆ ਜਾ, ਮੈਂ ਕੱਟ ਦਾਂਗੇ, ਖਾ ਲੈਣਗੇ।
ਲਿਫਾਫੇ ਇੱਥੇ ਰਹਿ ਗਏ।
ਕਿੰਨੇ ਕਰੇ ਅੰਕਲ, ਕਿੰਨੇ ਰਹਿ ਗਏ, ਮੁੱਕ ਗਏ?
ਰਹਿ ਗਏ ਬਈ ਥੋੜੇ ਜਿਹੇ, ਅੱਧੀ ਕੁ ਕਿੱਲੋ ਰਹਿ ਗਈ, ਹੋਰ ਪਾ ਦੇ ਬਈ।
ਅੱਧੀ ਕੁ- ਨਾ ਬਸ ਬਹੁਤ ਨੇ ਇੰਨੇ ਦਾ। ਗਰਮੀ ਬਹੁਤ ਹੋਈ ਵੀ ਆ ਹਨਾ।
ਲੱਗਦਾ ਨਾ ਇਸ ਵਾਰ ਹਨਾ ਇੰਨਾ।
ਹੂੰ।
ਦੇਖੋ ਗਾਇਸ, ਸਾਡੀ ਭੈਣ ਆਈ ਹੈਗੀ ਅੱਜ ਮਿਲਣ ਸਾਨੂੰ ਤੇ ਸਾਨੂੰ ਬਹੁਤ ਚਾਅ ਚੜਿਆ, ਬਹੁਤ ਜ਼ਿਆਦਾ।
ਆਹੋ।
ਕਈ ਮਹੀਨਿਆਂ ਬਾਅਦ ਆਈ ਹੈ।
ਇੱਕ ਮੇਲੋ ਆ ਗਈ ਇੱਥੇ ਫਿਰਦੀ ਆ।
ਗਰਮੈਲੋ।
ਇੱਕ ਵੀਰਾ ਮੈਨੂੰ ਕਹਿੰਦਾ ਹੁੰਦਾ,
ਕਿਸੇ ਨੇ ਕਮੈਂਟ ਕਰਤਾ ਇੱਕ ਦਿਨ ਇਹਨੂੰ।
ਕਹਿੰਦਾ ਮੇਲੋ ਨਹੀਂ ਆਈ ਅੱਜ ਵੀਡੀਓ 'ਚ।
ਆਹ ਕਰਨਦੀਪ ਨੂੰ ਵੀ ਕਹਿੰਦੇ ਹੁੰਦੇ ਆ ਨਾ, ਕਹਿੰਦੇ ਉਹਨੂੰ ਵੀ ਦਿਖਾਇਆ ਕਰੋ ਨਾ, ਭਾਜੀ ਦੇ ਭਰਾ ਨੂੰ ਦਿਖਾਇਆ ਕਰੋ ਕਹਿੰਦੇ।
ਹਾਂ, ਉਹ ਘੱਟ। ਹਾਂ, ਕਹਿੰਦੇ ਭਾਜੀ ਦੇ ਭਰਾ ਕੀ ਕੰਮ ਕਰਦਾ? ਮੈਂ ਪੁਲਿਸ ਦੇ ਵਿੱਚ ਡੀਐਸਪੀ ਆ।
ਹਾਂ।
ਏ ਇੱਕ ਦਿਨ ਪੁਲਿਸ ਵਾਲੀ ਵਰਦੀ ਪਵਾ ਕੇ ਇਹਦੀ ਫੋਟੋ ਖਿਚਾ ਕੇ ਲਾਈ ਦਿੰਦੇ ਆ।
ਹਾਂ,
ਹਨਾ।
ਕੀ?
ਮੈਂ ਮੇਰੇ ਤੇ ਪੁਲਿਸ ਵਾਲੀ ਵਰਦੀ ਪਵਾ ਕੇ ਇੱਕ ਦਿਨ ਫੋਟੋ ਖਿਚਾ ਕੇ ਲਾਈ ਦਿੰਦੇ ਆ ਵੀਡੀਓ ਚ ਇਹਦੀ।
ਹਾਂ।
ਵੀ ਡੀਐਸਪੀ ਦਾ ਅਹੁਦਾ ਗਾ।
ਠੀਕ ਆ। ਪਾਣੀ ਪੀਣਾ ਸੀਗਾ ਗਲਾਸ ਦੇ।
ਆਹ ਦੇ ਅੰਦਰ।
ਪਾਣੀ ਆ ਅੰਦਰੋਂ ਲੈ। ਇਹ ਤਾਂ ਉਹ ਨਹੀਂ ਹੈਗਾ ਬਰਫ।
ਦੇਖ ਮੈਨੂੰ ਗਲਾਸ ਮਿੱਠਾ।
ਉਹ ਟੋਕਰੀ 'ਚ ਵੀ ਪਏ ਨੇ ਗਲਾਸ ਤਾਂ।
ਮੈਂ ਤਾਂ ਆ ਦੇਖ ਕੀ ਹੈ, ਆ ਵੇ
<laughs>
ਆਪਣੀ ਵੀਡੀਓ।
ਹੋਰ ਸਿਆਣਾ ਗਾ ਫਿਰ ਇਹ ਸਿਆਣਾ।
ਇਹਦਾ ਜੀ ਮਾਮੀ ਨੂੰ ਪਤਾ ਹੀ ਹੈ ਨਹੀਂ, ਦੁੱਧ ਪਿਆਇਆ ਇਹਨੂੰ, ਹਨਾ ਵੀ
ਤਾਂ ਹੀ ਤਾਂ ਸਿਆਣਾ ਵੱਧਦਾ ਏ।
ਵੀ ਸਿਆਣਾ
ਕਿ ਪਾਲ ਦਾ ਦੁੱਧ ਪੀਤਾ ਹੋਇਆ ਇਹਨੇ।
ਉਹ ਦੁੱਧ ਪੀਣ ਕਰਕੇ ਤਾਂ ਸਿਆਣਾ ਹੋਇਆ, ਨਹੀਂ ਕਿਤੇ ਸਿਆਣਾ ਬਣਨਾ ਸੀ
ਨਹੀਂ ਕਿੱਥੋਂ ਸਿਆਣਾ ਹੋਣਾ ਸੀ ਇਹਨੇ।
ਹੈ। ਆ ਤਾਂ ਗੁਲਾਬ ਜਾਮਣ ਹੀ ਲੱਗਦੀਆਂ ਨੇ ਪਈਆਂ।
ਚਾਹ ਨਾਲ ਦੰਦੀ ਵੱਢ।
ਆਏ ਚਮਚੇ ਤੇ ਰੱਖ ਕੇ ਵੀਡੀਓ ਬਣਾ ਲਓ।
ਗੁਲਾਬ ਜਾਮਣ ਲੱਗਦੀਆਂ ਹਨਾ ਅੰਦਰ ਵੀ ਆਉਣਾ ਹੀ ਹੈ।
ਚਾਹ ਨਾਲ ਗੁਲਾਬ ਜਾਮਣਾ ਖਾਓ ਤੁਸੀਂ।
ਮੇਰੀ ਲੱਤ ਦਾ ਨਾਮ ਤਾਂ ਭੈੜਾ ਲੱਗਦਾ।
ਹੈ
ਬਾਹਲਾ ਉਹ ਤਾਂ ਬਾਹਲਾ ਸੁਸਤ ਕਰਦੇ ਆ।
ਅਸੀਂ ਬੰਦ ਕਰੀ ਹੋਈ ਜਾਂਦੇ ਬਾਹਰਲੇ।
ਤੇਰਾ ਠੀਕ ਹੋ ਗਿਆ? ਤੂੰ ਕੀ ਹੋ ਗਿਆ ਸੀ ਤੈਨੂੰ? ਪੈਰ ਖਰਾਬ ਹੋ ਗਿਆ ਸੀ?
ਪੁੱਛ ਨਾ।
ਠੀਕ ਆ ਹੁਣ? ਹੁਣ ਨਹੀਂ ਗਈ ਉੱਥੇ ਤੂੰ?
ਹੁਣ ਬਸ ਬਾਹਰ ਦੂਜੀ ਵਾਰ।
ਅੱਜ ਦੀਪਕ ਢਾਬੇ ਤੇ ਨਾਲੇ ਕੋਈ ਚੀਜ਼ ਨਹੀਂ ਖਵਾਉਣੀ, ਇੱਕ ਰੋਟੀ ਖਾਣੀ ਆ ਬਈ ਸਾਰਿਆਂ ਨੇ।
ਬਸ ਠੀਕ ਆ। ਇਹਨੇ ਕੀ ਖਾਣਾ?
ਇਹ ਰੋਟੀ ਤੇ ਪਤਾ ਤਾਂ ਕਿੱਡੇ ਕਿੱਡੇ ਚੀਜ਼ਾਂ ਨੋਟ ਕਰੀ ਬੈਠੀ ਹੈ।
ਰੋਟੀ ਠੀਕ ਆ? ਨਹੀਂ, ਰੋਟੀ ਖਾਣੀ ਆ।
ਇਹਨੇ ਕੀ ਖਾਣਾ?
ਤਾਂ ਕਰ ਲਈ ਦੋ ਹਜ਼ਾਰ
ਉਹ ਵੀ ਸਿੰਪਲ ਰੋਟੀ ਤੰਦੂਰ ਵਾਲੀ।
ਤੂੰ ਕੀ ਖਾਣਾ?
ਨਵੀਆਂ ਨਵੀਆਂ ਸਬਜ਼ੀਆਂ ਭਾਲਦੇ ਆ ਤਾਂ।
ਚੱਲ ਸਬਜ਼ੀ ਤਾਂ ਲੈ ਲੈਣੀ ਚਾਹੀਦੀ ਲੈਣੀ ਆ ਨਾ ਵੀ।
ਸਬਜ਼ੀ ਕੋਈ ਨਹੀਂ, ਇਹ ਤਾਂ ਪਤਾ ਨਹੀਂ ਕੀ ਕੀ।
ਹਮ
ਇੱਕ ਤਰੀ ਵਾਲੀ, ਇੱਕ ਸੁੱਕੀ, ਇੱਕ ਅੱਧੀ ਸੁੱਕੀ।
ਸਬਜ਼ੀ
ਨਾਨ ਵਿਦ ਬਟਰ ਚਿਕਨ।
ਆ ਬੋਲਦੀ ਕੋਈ ਨੀ।
ਹਾਏ, ਨਾਨ ਨਾ ਖਾਈ, ਉਹ ਤਾਂ ਮੈਦੇ ਵਾਲੇ ਹੁੰਦੇ ਨੇ।
ਠੀਕ ਹੈ, ਵਧੀਆ। ਕਿਵੇਂ ਆ?
ਲੰਬੂ।
ਠੀਕ ਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਮੈਂ ਠੀਕ ਹਾਂ।
ਸਤਿ ਸ਼੍ਰੀ ਅਕਾਲ ਜੀ।
ਤੈਨੂੰ ਦੇਖ ਕੇ ਆਇਆ ਬੈਠੇ ਨੂੰ ਉਹਦੇ ਦੁਕਾਨ 'ਚ।
ਹਾਂ।
ਦੁਕਾਨ ਤੇ ਖੜ ਕੇ ਖੜ ਕੇ ਜਾਇਓ, ਦੁਕਾਨ ਤੇ ਖੜ ਕੇ ਜਾਇਓ ਤੁਸੀਂ।
ਹੈਂ, ਬੈਠਾ ਸੀਗਾ ਮੈਂ।
ਆਪ ਤਾਂ ਤੈਨੂੰ ਮਾਰ ਮਾਰ ਲੱਗੇ ਅਸੀਂ।
ਅਸੀਂ ਵਲੌਗ ਬਣਾ ਕੇ ਆਏ ਆ।
ਅਸੀਂ ਤੈਨੂੰ ਹਾਰਨ ਮਾਰ ਕੇ ਲੰਘੇ ਆਂਗੇ, ਬਲੌਗ ਬਣਾਇਆ ਤੇਰੀ ਦੁਕਾਨ ਦਾ।
ਅਸੀਂ ਆਏ ਆਏ ਆ ਵੀ ਅੱਜ ਅਸੀਂ ਆਪਦੀ ਮਾਮੀ ਦੇ ਘਰੇ ਜਾ ਰਹੇ ਹਾਂ, ਸਾਡੇ ਮਾਮੇ ਦੀ ਦੁਕਾਨ ਆ, ਆਹ ਸਾਡਾ ਵੱਡਾ ਮਾਮਾ ਜਾ ਰਿਹਾ।
ਹੋਰ ਆ ਬੋਲਦੀ ਆ
ਆ ਵੱਡਾ ਮਾਮਾ ਜਾ ਰਿਹਾ।
ਆ ਮਾਮੀ ਦੀਆਂ ਭਾਣਜੀਆਂ ਨੇ ਲੰਬੀਆਂ ਲੰਬੀਆਂ।
ਇਹਨਾਂ ਨੂੰ ਪੂਰੀ ਬਣਾਈ।
ਆ ਗਿਆ ਕਮਲ, ਹੁਣ ਆਇਆ?
ਜਗਤਾਰ ਨੂੰ ਸੱਦਿਆ, ਹੁਣ ਕਮਲ ਵੀ ਆ ਰਿਹਾ।
ਅੱਛਾ।
ਦੀਪ ਨਹੀਂ ਆਇਆ?
ਉਹ ਤਿੰਨ ਚਾਰ ਵਜੇ ਆਉਂਦਾ।
ਅੱਛਾ।
ਉਹ ਪਹਿਲਾਂ ਡਿਊਟੀ ਤੇ ਜਾਂਦਾ, ਫੇਰ ਆਉਂਦਾ।
ਆ ਚਾਹ ਕਿਹਦੀ ਹੈ?
ਹੁਣ ਤਾਂ ਤੂੰ ਪੀ ਲਈ? ਮੈਂ ਕਿ ਤਾਇਆ ਪੀ ਲਈ?
ਚਾਹ ਸਵਾਦ ਸੀ ਨਾ।
ਹਮ, ਚਾਹ ਪੀ ਰੱਖ ਦੇ।
ਪਾਣੀ ਨਹੀਂ ਹੈਗਾ ਵੱਡਾ ਸਾਰਾ ਗਲਾਸ ਭਰ ਕੇ।
ਲਿਆਈ ਲਿਆਈ ਲਿਆਈ। ਵੱਡਾ ਸਾਰਾ ਗਲਾਸ।
ਇਹ ਹੋਰ ਤੇ ਲਾਈ ਜਾਂਦੇ।
ਇਹਦਾ ਵਾ ਹਾਂ ਸੀ ਹਣ ਨੇ ਢਿੱਲੇ ਜਿਹੇ ਹੋ ਜਾਣੇ।
ਇਹਨੂੰ ਬੰਦ ਕਰ ਦੇ। ਮੈਂ ਤਾਂ ਕਦੇ ਨਹੀਂ ਪੀਤਾ ਠੰਡਾ ਪਾਣੀ।
ਹਮ।
ਮੋਟਾਪਾ ਕਰਦਾ ਵੀ ਹਨਾ।
ਹੂੰ, ਮੋਟਾਪਾ ਤਾਂ ਨਹੀਂ ਕਰਦਾ ਹੈਗਾ, ਊਂ ਮਾੜਾ ਹੁੰਦਾ ਗਾ।
ਠੰਡਾ ਨੀ ਬਾਹਲਾ ਪੀਣਾ। ਤੇ ਉਹ ਮਾੜਾ ਸਿਹਤ ਨੂੰ।
ਇੱਥੇ ਤਾਂ।
ਲਿਆਓ, ਫੜਾ ਦੋ ਮੈਨੂੰ ਹੀ।
ਲੈ ਲੈ ਜਾ।
ਆ ਲੈ ਜਾ ਗਗਨ, ਲੈ।